ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਹੈ ਤੇ ਪਾਰਟੀ ਵੀਅਰ ਸੂਟ ਹੋਣਗੇ ਜੀ ਰਾਮਟੈਕਸ ਬ੍ਰਾਂਡ ਦੇ। ਬ੍ਰਾਂਡ ਬਹੁਤ ਵਧੀਆ ਜੀ ਰਾਮਟੈਕਸ, ਤੁਸੀਂ ਅੱਖਾਂ ਬੰਦ ਕਰਕੇ ਸੂਟ ਲੈ ਸਕਦੇ ਹੋ ਕਿਉਂਕਿ ਫੁੱਲ ਗਰੰਟੀ ਦੇ ਨਾਲ ਸੂਟ ਹੁੰਦੇ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੁੰਦਾ ਜੀ ਇਹਨਾਂ ਦਾ। ਤੇ ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਆਪਾਂ ਵੀਡੀਓ ਪਾਉਂਦੇ ਹਾਂ ਜੀ, ਸਵਾ ਨੌ, ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਵੀ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਐਜ਼ it is ਜਿਵੇਂ ਵੀਡੀਓ 'ਚ ਦਿਖਾਉਂਦੇ ਐਵੇਂ ਸੂਟ ਮੰਗਾਉਣੇ ਆ ਤਾਂ ਤਾਂ ਤੁਸੀਂ ਮੰਗਾ ਹੀ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਾਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਦੇ ਹੋ, ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਆਪਣੇ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਕਨਫਰਮ ਕਰ ਲਿਆ ਕਰੋ। ਤੇ ਇੱਕ ਜਿਹੜੀ ਅਸੀਂ ਅੱਜ ਕੱਲ੍ਹ ਵੀਡੀਓ ਪਾਈ ਸੀਗੀ, ਉਹ ਥੋੜ੍ਹੇ ਜਿਹੇ ਕਲੈਰਿਟੀ ਨਹੀਂ ਸੀਗੀ ਵੀਡੀਓ 'ਚ, ਕਿਉਂਕਿ ਸਾਡੇ ਸਵੇਰ ਦੀ ਲਾਈਟ ਨਹੀਂ ਸੀਗੀ। ਪਰ ਐਵੇਂ ਹੁੰਦਾ ਵੀ ਵੀਡੀਓ ਆਪਾਂ ਮਿਸ ਨਹੀਂ ਕਰਨੀ, ਤਾਂ ਅਸੀਂ ਜਿਵੇਂ ਥੋੜ੍ਹਾ ਬਹੁਤੀ ਲਾਈਟ ਦੇ ਵਿੱਚ ਵੀਡੀਓ ਬਣਾਈ ਹੋਈ ਸੀ, ਕਾਫੀ ਜ਼ਿਆਦਾ ਉਹਦੇ ਵਿੱਚ ਡਿਸਟਰਬੈਂਸ ਆ ਰਹੀ ਸੀਗੀ ਵੀਡੀਓ ਦੇ ਵਿੱਚ ਤੇ ਕਾਫੀ ਜ਼ਿਆਦਾ ਕਮੈਂਟ ਵੀ ਆ ਵੀ ਥੋੜ੍ਹੇ ਕਲੈਰਿਟੀ ਨਹੀਂ ਆ ਰਹੀ, ਸੂਟਾਂ ਦੇ ਕਲਰ ਪ੍ਰੋਪਰ ਨਹੀਂ ਸੀ ਆ ਰਹੇ। ਬਾਕੀ ਦੇਖਾਂਗੇ ਆਪਾਂ ਦੁਬਾਰਾ ਫਿਰ ਪਾਵਾਂਗੇ ਜੀ ਇਹ ਵਾਲੀ ਵੀਡੀਓ। ਤੇ ਇਸ ਕਰਕੇ ਤਾਂ ਮੈਂ ਤੁਹਾਨੂੰ ਦੱਸਣਾ ਸੀਗਾ ਵੀ ਤਾਂ ਕਰਕੇ ਸਾਡੀ ਵੀਡੀਓ ਲਾਈਟ ਦੀ ਵਜ੍ਹਾ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀਗੀ ਵੀਡੀਓ 'ਚ ਬਣਾਉਣ ਲਈ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਰਾਮਟੈਕਸ ਬ੍ਰਾਂਡ ਦਾ ਸੂਟ ਹੈ। ਪਹਿਲਾਂ ਮੈਂ ਤੁਹਾਨੂੰ ਸਟੈਂਪ ਦਿਖਾ ਦਿੰਨੀ ਆ। ਹਮੇਸ਼ਾ ਜਿਹੜਾ ਵੀ ਬ੍ਰਾਂਡ ਹੁੰਦਾ ਜੀ, ਜਾਂ ਤਾਂ ਉਹਦੀ ਕੰਨੀ ਤੇ ਲਿਖਿਆ ਹੁੰਦਾ ਵੀ ਕਿਹੜੇ ਬ੍ਰਾਂਡ ਦਾ ਸੂਟ ਹੈ। ਜਿਹੜਾ ਰਾਮਟੈਕਸ ਬ੍ਰਾਂਡ ਹੁੰਦਾ, ਉਹਦੀ ਐਵੇਂ ਦੀ ਸਟੈਂਪ ਲੱਗੀ ਹੁੰਦੀ ਹੈ ਜੀ ਨਾਲ। ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਬਹੁਤ ਪਿਆਰਾ। ਇਹ ਕਰੀਮ ਕਲਰ ਦੇ ਵਿੱਚ ਹੈ ਜੀ, ਆਫ ਵਾਈਟ ਕਲਰ ਦੇ ਵਿੱਚ ਸੂਟ ਹੈ ਤੇ ਬੜਾ ਸੋਹਣਾ ਸ਼ਿਮਰ ਦੇ ਵਿੱਚ ਹੈ ਜੀ ਇਹ ਸੂਟ। ਸ਼ਾਈਨਿੰਗ ਦੇ ਵਿੱਚ ਫੈਬਰਿਕ ਹੁੰਦਾ, ਪੂਰੇ ਸੂਟ ਨੂੰ ਲਾਈਨਿੰਗ ਲੱਗਣੀ ਹੈ, ਸ਼ਿਮਰ ਦੇ ਵਿੱਚ ਸੂਟ। ਇਹ ਕਾਟਨ ਸ਼ਿਮਰ ਹੈ, ਸਿੰਥੈਟਿਕ ਕੱਪੜਾ ਨਹੀਂ ਹੈਗਾ, ਕਾਟਨ ਸ਼ਿਮਰ ਦੇ ਵਿੱਚ ਹੈ, ਪਰ ਲਾਈਨਿੰਗ ਲੱਗ ਕੇ ਬਣਨਾ ਜੀ, ਟਰਾਂਸਪੇਰੈਂਟ ਹੈ ਥੋੜ੍ਹਾ ਜਿਹਾ। ਇਹ ਦੇਖੋ, ਮੇਰਾ ਹੱਥ ਮੈਂ ਤੁਹਾਨੂੰ ਰੱਖ ਕੇ ਦਿਖਾ ਰਹੀ ਹਾਂ ਵੀ ਇੰਨਾ ਕੁ ਟਰਾਂਸਪੇਰੈਂਟ ਹੈ, ਪਰ ਫੁੱਲ ਲਾਈਨਿੰਗ ਲੱਗੂਗੀ। ਵੈਸੇ ਵੀ ਹੁਣ ਤਾਂ ਮੌਸਮ ਚੇਂਜ ਹੋ ਰਿਹਾ, ਹੁਣ ਫੈਸਟੀਵਲ ਸੀਜ਼ਨ ਹੈ, ਆਪਾਂ ਲਾਈਨਿੰਗ ਵਾਲੇ ਹੀ ਸੂਟ ਪਾਉਂਦੇ ਆ। ਤੇ ਫੰਕਸ਼ਨਲ ਸੂਟ ਹੈ ਜੀ ਅੱਜ ਦੇ ਸਾਰੇ, ਪਾਰਟੀ ਵੇਅਰ ਸੂਟ ਹੈ। ਐਵੇਂ ਨੈਕ ਤੇ ਸਾਰਾ ਆਰੀ ਵਰਕ ਹੋਇਆ, ਬਹੁਤ ਪਿਆਰਾ ਨੈਕ ਰੈਡੀ ਹੋਇਆ, ਇੱਥੋਂ ਆਪਣਾ ਨੈਕ ਬਣ ਜਾਣਾ। ਤੇ ਇਹ ਸਾਰਾ ਹੈਂਡ ਪੇਂਟ ਹੋ ਕੇ ਉੱਪਰ ਸਾਰਾ ਵਰਕ ਕੀਤਾ ਹੋਇਆ ਜੀ, ਸਾਰਾ ਆਊਟਲਾਈਨਿੰਗ ਵਰਕ ਦੇ ਨਾਲ ਪੂਰਾ ਆਲ ਓਵਰ ਸੂਟ ਹੈ ਸੇਮ ਫੈਬਰਿਕ ਦੇ ਵਿੱਚ। ਇਹ ਦੇਖੋ, ਪੂਰਾ ਘੇਰੇ ਤੱਕ ਬਹੁਤ ਪਿਆਰਾ ਵਰਕ ਤੇ ਘੇਰੇ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ ਗੋਲਡਨ ਦੇ ਜ਼ਰੀ ਦੇ ਨਾਲ। ਇਹ ਸਾਰਾ ਆਰੀ ਵਰਕ ਕੀਤਾ ਹੋਇਆ ਤੇ ਸਿੱਪੀ ਵਰਕ।
ਇਹ ਲੁੱਕ ਆਣੀ ਹੈ ਜੀ ਸੂਟ ਦੀ। ਬਹੁਤ ਸੋਹਣਾ ਕਰੀਮ ਰੰਗ ਦਾ ਸੂਟ ਹੈ ਤੇ ਵਰਕ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰੇ ਸਰਦਾਰੀ ਸੂਟ ਹੈ ਜੀ ਅੱਜ ਦੇ। ਜੇ ਫੇਰ ਵੀ ਮੈਂ ਇੱਕ ਗੱਲ ਹੋਰ ਕਹਿਣੀ ਸੀ, ਕਦੇ ਵੀ ਤੁਹਾਨੂੰ ਲੱਗਦਾ ਹੁੰਦਾ ਵੀ ਤੁਹਾਨੂੰ ਸੂਟ ਦਾ ਕਲਰ ਪਸੰਦ ਨਹੀਂ ਆ ਰਿਹਾ, ਤਾਂ ਤੁਸੀਂ ਸੂਟ ਦਾ ਨੰਬਰ ਦੱਸ ਕੇ ਫੋਟੋ ਵੀ ਮੰਗਾ ਸਕਦੇ ਹੋ ਜੀ ਸੂਟ ਦੀ। ਇਹ ਨਹੀਂ ਹੈਗਾ ਵੀ ਸਾਰੇ ਸੂਟਾਂ ਦੀ ਤੁਸੀਂ ਕਹੋ ਵੀ ਸਾਰਿਆਂ ਦੀ ਫੋਟੋ ਭੇਜੋ। ਜਿਹੜਾ ਤੁਹਾਨੂੰ ਪਸੰਦ ਆਉਂਦਾ, ਮੈਂ ਕਲਰ ਦੱਸਦੀ ਹੁੰਦੀ ਵੀ ਇਹ ਕਲਰ ਦਾ ਸੂਟ ਹੈ, ਤੁਹਾਨੂੰ ਨਹੀਂ ਪਤਾ ਲੱਗ ਰਿਹਾ ਵੀ ਇਹ ਕਲਰ ਦਾ ਹੈ ਕਿ ਨਹੀਂ, ਤਾਂ ਤੁਸੀਂ ਉਹਦੀ ਫੋਟੋ ਮੰਗਾ ਸਕਦੇ ਹੋ ਜੀ ਸੂਟ ਦੀ। ਤੇ ਦੇਖੋ, ਇਹ ਹੈਗਾ ਟੈਬੀ ਦੇ ਵਿੱਚ ਦੁਪੱਟਾ ਇਹਦਾ, ਤੇ ਦੁਪੱਟੇ ਤੇ ਵੀ ਸਾਰੇ ਤੇ ਹੈਂਡ ਪੇਂਟ ਹੋਇਆ, ਬਹੁਤ ਸੋਹਣਾ ਹੈਂਡ ਪੇਂਟ ਹੋਇਆ ਟੈਬੀ ਦਾ। ਪਿਓਰ ਟੈਬੀ ਦਾ ਦੁਪੱਟਾ ਵੀ ਬਹੁਤ ਪਿਆਰਾ ਲੱਗਦਾ ਹੁੰਦਾ ਲਿਆ ਹੋਇਆ। ਇਹਦੀ ਫਿਨਿਸ਼ਿੰਗ ਆਪਾਂ ਕਿਸੇ ਬਰੀਕ ਲੇਸ ਦੇ ਨਾਲ, ਉਹ ਜਿਵੇਂ ਤੁਸੀਂ ਜਦੋਂ ਸਟਿਚ ਕਰਾਉਣਾ ਹੈ, ਫਿਨਿਸ਼ਿੰਗ ਹੋ ਜਾਣੀ ਹੈ ਦੁਪੱਟੇ ਦੀ। ਬਹੁਤ ਸੋਹਣਾ ਸੂਟ ਹੈ ਇਹ, with work, with hand paint, cotton shimmer ਦੇ ਵਿੱਚ ਸੂਟ ਹੈ ਜੀ। ਬਹੁਤ ਸੋਹਣਾ ਫੰਕਸ਼ਨਲ ਸੂਟ, ਥੋੜਾ ਜਿਹਾ ਏਜਡ ਜਿਹੜੀਆਂ ਮੰਮੀ ਆ ਉਹਨਾਂ ਲਈ ਬੈਸਟ ਸੂਟ ਹੈ ਜੀ ਇਹ ਪਾਉਣ ਦੇ ਲਈ। ਪੂਰਾ ਢਾਈ ਮੀਟਰ ਦਾ ਦੁਪੱਟਾ, ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ, ਤਿੰਨ ਦੋ ਪੰਜ ਜ਼ੀਰੋ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਪਿਸਤਾ ਕਲਰ। ਇਹ ਪਹਿਲਾਂ ਦਿਖਾਇਆ ਜਿਹੜਾ ਤੁਹਾਨੂੰ ਕਰੀਮ ਦਿਖਾਇਆ, ਨੈਕਸਟ ਹੈਗਾ ਪਿਸਤਾ ਕਲਰ। ਸੇਮ ਡਿਜ਼ਾਈਨ, ਉਵੇਂ ਨੈਕ ਤੇ ਵਰਕ ਹੈ, ਸਾਰੇ ਦੇ ਵਿੱਚ ਹੈਂਡ ਪੇਂਟ ਹੋ ਕੇ ਸਾਰੀ ਆਊਟਲਾਈਨਿੰਗ ਕੀਤੀ ਹੋਈ ਹੈ, ਹੈਂਡ ਵਰਕ ਹੋਇਆ ਹੋਇਆ ਵਿੱਚ ਵੀ ਸਾਰਾ ਹੈਂਡ ਵਰਕ ਹੋਇਆ, ਆਊਟਲਾਈਨਿੰਗ ਕੀਤੀ ਹੋਈ ਹੈ। ਘੇਰੇ ਤੇ ਦੇਖੋ ਕਿੰਨਾ ਪਿਆਰਾ ਹੈਂਡ ਵਰਕ ਹੈ, ਬਹੁਤ ਸੋਹਣਾ ਵਰਕ ਘੇਰੇ ਤੇ ਹੈ। ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ ਇਹ। ਤੇ ਨਾਲ ਹੈਗਾ ਦੁਪੱਟਾ ਟੈਬੀ ਦਾ, ਪੂਰਾ ਖੁੱਲਾ ਡੁੱਲਾ ਦੁਪੱਟਾ, ਹੈਂਡ ਪੇਂਟ ਹੋਇਆ ਦੁਪੱਟੇ ਤੇ ਵੀ। ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਇਹਦੇ ਵਿੱਚ ਨੈਕਸਟ ਹੈਗਾ, ਇਹਦੇ ਵਿੱਚ ਫਰੋਜ਼ੀ ਕਲਰ, ਬਿਲਕੁਲ ਲਾਈਟ ਫਰੋਜ਼ੀ ਕਲਰ ਹੈ, ਜਿਹੜਾ ਬੱਦਲੀ ਜਿਹਾ ਰੰਗ ਹੁੰਦਾ ਲਾਈਟ ਫਰੋਜ਼ੀ, ਉਹ ਵਾਲਾ ਕਲਰ ਹੈ। ਰਾਮਟੈਕਸ ਬ੍ਰਾਂਡ ਦੇ ਸੂਟ ਸ਼ਿਮਰ ਦੇ ਵਿੱਚ। ਇਹ ਦੇਖੋ ਵੀ ਨੈਕ ਤੇ ਵਰਕ, ਸਾਰਾ ਆਊਟਲਾਈਨਿੰਗ ਕੀਤੀ ਹੋਈ ਹੈ ਹੈਂਡ ਵਰਕ ਦੇ ਨਾਲ, ਹੈਂਡ ਪੇਂਟ ਕਰਕੇ ਸਾਰਾ ਹੈਂਡ ਵਰਕ ਹੋਇਆ, ਘੇਰੇ ਤੇ ਬਹੁਤ ਪਿਆਰਾ ਵਰਕ ਹੈ। ਇਹ ਹੈਗਾ ਇਸਦਾ ਦੁਪੱਟਾ, ਪਿਓਰ ਟੈਬੀ ਦਾ ਦੁਪੱਟਾ, ਸਾਰੇ ਤੇ ਹੈਂਡ ਪੇਂਟ ਹੋਇਆ। ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਲਾਈਟ ਬਦਾਮੀ ਪੀਚ ਜਿਹਾ ਕਲਰ ਹੁੰਦਾ, ਸਕਿਨ ਜਿਹਾ ਕਲਰ ਕਹਿ ਸਕਦੇ ਆ, ਪੀਚ ਵੀ ਨਹੀਂ, ਬੜਾ ਪਿਆਰਾ ਜਿਹਾ ਕਲਰ ਹੈ ਵੀ। ਦੇਖੋ ਵੀ ਸਾਰਾ ਨੈਕ ਤੇ ਹੈਂਡ ਹੈਂਡ ਵਰਕ ਹੋਇਆ, ਸਾਰਾ ਹੈਂਡ ਪੇਂਟ ਦੇ ਉੱਪਰ ਆਊਟਲਾਈਨਿੰਗ ਹੈਂਡ ਵਰਕ ਦੇ ਨਾਲ, ਗੱਠ ਕਢਾਈ ਦਾ ਕੰਮ ਵੀ ਹੈ ਵਿੱਚ ਸਾਰਾ। ਦੇਖੋ ਕਿੰਨਾ ਪਿਆਰਾ ਵਰਕ, ਘੇਰੇ ਤੇ ਵੀ ਵਰਕ ਹੈ ਜੀ।
ਪੂਰਾ ਆਲ ਓਵਰ ਸੂਟ ਹੈ ਜੀ, ਪੰਜ ਮੀਟਰ ਦੀ ਕੱਟ ਨਾਲ ਪਿਓਰ ਟੈਬੀ ਦਾ ਢਾਈ ਮੀਟਰ ਦਾ ਦੁਪੱਟਾ, ਹੈਂਡ ਪੇਂਟ ਹੋਇਆ ਦੁਪੱਟੇ ਤੇ ਵੀ। ਇਹ ਲੁੱਕ ਆਣੀ ਹੈ ਜੀ ਸੂਟ ਦੀ। ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣਾ। ਇਹ ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਔਰਗੈਂਜ਼ਾ ਦੇ ਵਿੱਚ ਹੈ ਜੀ, ਪਿਓਰ ਔਰਗੈਂਜ਼ਾ ਦੀ ਸ਼ਰਟ ਹੈ ਤੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਤਿੰਨ ਮੀਟਰ ਦੀ, ਕਿਉਂਕਿ ਰਾਮਟੈਕਸ ਬ੍ਰਾਂਡ ਦੇ ਜਿਹੜੇ ਸੂਟ ਹੁੰਦੇ ਜਿਨ੍ਹਾਂ ਨਾਲ ਤਿੰਨ ਤਿੰਨ ਮੀਟਰ ਦੀਆਂ ਬਾਟਮ ਹੁੰਦੀਆਂ। ਬਹੁਤ ਪਿਆਰਾ ਪਰਪਲ ਕਲਰ ਦੇ ਵਿੱਚ ਸੂਟ ਹੈ, ਸਾਰਾ ਮਿਰਰ ਵਰਕ ਹੋਇਆ ਜੀ ਇਹਦੇ ਤੇ, ਮਿਰਰ ਵਰਕ, ਗੋਟਾ ਪੱਤੀ ਦਾ ਵਰਕ, ਵਿੱਚ ਮਸ਼ੀਨੀ ਵਰਕ ਵੀ ਕੀਤਾ ਹੋਇਆ, ਨਾਲ ਹੈਂਡ ਵਰਕ ਵੀ ਕੀਤਾ ਹੋਇਆ ਜੀ। ਨਾਲ ਮਸ਼ੀਨੀ ਵਰਕ, ਹੈਂਡ ਵਰਕ, ਨੈਕ ਬਣਿਆ ਤੇ ਸਾਰਾ ਦੇਖੋ ਕਿੰਨਾ ਪਿਆਰਾ ਵਰਕ ਘੇਰੇ ਤੱਕ, ਨੀਚੇ ਤੱਕ ਆ ਜਾਣਾ ਜੀ ਇਹ ਵਾਲਾ ਫਲਾਵਰ। ਇਹ ਲੁੱਕ ਆਣੀ ਹੈ ਜੀ ਸੂਟ ਦੀ। ਸਾਰਾ ਹੈਂਡ ਵਰਕ ਨੀਚੇ ਤੱਕ ਸਾਰਾ ਹੀ ਵਰਕ ਕੀਤਾ ਹੋਇਆ, ਵਿੱਚ ਮਸ਼ੀਨੀ ਵਰਕ ਵੀ ਹੈ, ਹੈਂਡ ਵਰਕ ਵੀ ਹੈ, ਘੇਰੇ ਤੇ ਬਰੀਕੀ ਵੇਲ ਬਣੀ ਹੋਈ ਹੈ ਤੇ ਨਾਲ ਹੈਗੀ ਹੈ ਸਿਲਕ ਦੀ ਬਾਟਮ, ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ ਸਿਲਕ ਦੀ। ਰਾਮਟੈਕਸ ਬ੍ਰਾਂਡ ਦਾ ਹੀ ਸੂਟ ਹੈ, ਪਰਪਲ ਕਲਰ ਦੇ ਵਿੱਚ ਹੈ ਜੀ ਸੂਟ ਇਹ। ਲਾਈਟ ਡਾਰਕ ਦਾ ਕੰਟਰਾਸਟ ਆ ਗਿਆ ਬੜਾ ਸੋਹਣਾ, ਜਿਵੇਂ ਦੇ ਫੁੱਲ ਹੈ ਉਵੇਂ ਦੀ ਬਾਟਮ ਹੈ ਤੇ ਔਰਗੈਂਜ਼ਾ ਦਾ ਹੀ ਦੁਪੱਟਾ, ਔਰਗੈਂਜ਼ਾ ਦਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਹੈ ਤੇ ਕਾਰਨਰਸ ਤੇ ਫਲਾਵਰਸ ਬਣੇ ਹੋਏ ਆ ਵਰਕ ਦੇ। ਦੇਖੋ ਇਹ ਚਾਰੇ ਕਾਰਨਰਸ ਤੇ ਬਣੇ ਹੋਏ ਆ। ਬਹੁਤ ਪਿਆਰੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ। ਇਹ ਲੁੱਕ ਆ ਜਾਣੀ ਹੈ ਸੂਟ ਦੀ, ਬੜਾ ਪਿਆਰਾ ਸੂਟ ਹੈ। ਪੈਂਤੀ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ, ਪੈਂਤੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹਾਂ ਹੁਣ। ਇਹਦੇ ਵਿੱਚ ਹੈਗਾ ਬੜਾ ਪਿਆਰਾ ਮਸਟਰਡ ਕਲਰ, ਇਹਦੇ ਵੀ ਕਲਰ ਬਹੁਤ ਜ਼ਿਆਦਾ ਸੋਹਣੇ ਕਲਰ ਹੈ, ਕੁਛ ਅਲੱਗ ਜਿਹੀ ਚੀਜ਼ ਹੈ। ਅੱਜ ਕੱਲ੍ਹ ਜਿਵੇਂ ਪ੍ਰਿੰਟ ਤੇ ਵਰਕ ਦਾ ਫੈਸ਼ਨ ਹੈ, ਉਹ ਵਾਲੀ ਚੀਜ਼ ਹੈ। ਦੇਖੋ ਪ੍ਰਿੰਟ ਕਿੰਨਾ ਪਿਆਰਾ, ਔਰਗੈਂਜ਼ਾ ਦੀ ਸ਼ਰਟ ਹੈ, ਨੈਕ ਤੇ ਸਾਰਾ ਵਰਕ, ਨੀਚੇ ਤੱਕ ਸਾਰਾ ਇਹ ਵਰਕ ਹੈ ਜੀ ਪੂਰੀ ਸ਼ਰਟ ਦੇ ਵਿੱਚ ਘੇਰੇ ਤੱਕ। ਇਹ ਸ਼ਰਟ ਆ ਗਈ ਆਪਣੀ ਤੇ ਨਾਲ ਮਸਟਰਡ ਯੈਲੋ ਮਸਟਰਡ ਕਲਰ ਦੀ ਬਾਟਮ ਸਿਲਕ ਦੀ ਤਿੰਨ ਮੀਟਰ ਦੀ। ਇਹ ਸਾਈਡ ਤੇ ਸਲੀਵਸ ਤੇ ਦਿੱਤਾ ਹੋਇਆ, ਮੈਂ ਦੱਸਣਾ ਭੁੱਲ ਗਈ ਸੀ, ਦੂਜੇ ਸੂਟ ਤੇ ਵੀ ਸੀਗਾ। ਇਹ ਸਲੀਵਸ ਤੇ ਵਰਕ ਹੈ ਤੇ ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਇਹ ਦੁਪੱਟੇ ਦੀ ਲੁੱਕ ਆ ਜਾਣੀ ਇਸ ਤਰ੍ਹਾਂ, ਤੁਸੀਂ ਦੁਪੱਟਾ ਦੇਖ ਸਕਦੇ ਹੋ, ਕਾਰਨਰਸ ਤੇ ਵਰਕ ਹੈ। ਠੀਕ ਲੱਗ ਰਿਹਾ?
ਉਹ ਇੱਕ ਦੁਪੱਟਾ ਮੈਂ ਪੂਰਾ ਖੋਲ ਕੇ ਦਿਖਾਤਾ ਸੀਗਾ। ਪੈਂਤੀ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਗਾਜਰੀ ਕਲਰ, ਗਾਜਰੀ ਕਲਰ ਦੇ ਵਿੱਚ ਹੈ ਜੀ ਸੇਮ, ਤਿੰਨ ਮੀਟਰ ਦੀ ਬਾਟਮ ਨਾਲ ਸਿਲਕ ਦੀ, ਉਵੇਂ ਹੀ ਪ੍ਰਿੰਟਡ ਸ਼ਰਟ ਹੈ ਔਰਗੈਂਜ਼ਾ ਦੇ ਵਿੱਚ, ਬੜੀ ਪਿਆਰਾ ਪ੍ਰਿੰਟ ਹੈ, ਸੋਬਰ ਜਿਹਾ, ਸਾਰਾ ਵਰਕ ਸ਼ਰਟ ਦੇ ਵਿੱਚ, ਘੇਰੇ ਤੱਕ ਹੈਵੀ ਵਰਕ, ਸਿਲਕ ਦੀ ਤਿੰਨ ਮੀਟਰ ਦੀ ਗਾਜਰੀ ਕਲਰ ਦੀ ਬਾਟਮ ਤੇ ਨਾਲ ਹੈਗਾ ਬਹੁਤ ਹੀ ਪਿਆਰਾ ਦੁਪੱਟਾ। ਇਹ ਦੇਖੋ, ਦੁਪੱਟੇ ਦੇ ਕਾਰਨਰਸ ਤੇ ਐਵੇਂ ਫਲਾਵਰਸ ਹੈ, ਚਾਰੇ ਕਾਰਨਰਸ ਤੇ, ਚਾਰੇ ਪਾਸੇ ਕੱਟ ਵਰਕ ਕੀਤਾ ਹੋਇਆ। ਬੜਾ ਸੋਹਣਾ ਸੂਟ ਹੈ, ਕਲਰ ਕੰਬੀਨੇਸ਼ਨ ਬੜਾ ਪਿਆਰਾ। ਪੈਂਤੀ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਬਦਾਮੀ ਕਲਰ, ਸੇਮ ਦੇ ਵਿੱਚ ਬਦਾਮੀ ਕਲਰ ਹੈ, ਇਹ ਵੀ ਕਲਰ ਬਹੁਤ ਪਿਆਰਾ। ਨੈਕ ਤੇ ਵਰਕ, ਉਵੇਂ ਸਾਰੇ ਦੇ ਵਿੱਚ ਵਰਕ ਹੈ ਜੀ, ਨੀਚੇ ਘੇਰੇ ਤੱਕ ਪੂਰਾ ਹੈਵੀ ਵਰਕ। ਇਹ ਸਲੀਵ ਤੇ ਆ ਜਾਣਾ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ, ਇਹ ਸਲੀਵ ਤੇ ਆ ਜਾਣਾ ਜੀ। ਇਹਦਾ ਕਲਰ ਬਹੁਤ ਪਿਆਰਾ ਹੈ ਸੂਟ ਦਾ, ਬਦਾਮੀ ਕਲਰ ਦੀ ਬਾਟਮ ਹੈ, ਬਹੁਤ ਸੋਹਣਾ ਲੱਗਦਾ ਇਹ ਕਲਰ ਪਾਇਆ ਹੋਇਆ। ਬਹੁਤ ਹੀ ਸੋਹਣੇ ਸੂਟ, ਜਿਸ ਹਿਸਾਬ ਨਾਲ ਇਹਨਾਂ ਤੇ ਵਰਕ ਹੈ, ਇਹਨਾਂ ਦਾ ਫੈਬਰਿਕ ਹੈ, ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਸੂਟ ਹੈ ਜੀ। ਔਰਗੈਂਜ਼ਾ ਦਾ ਦੁਪੱਟਾ, ਦੁਪੱਟੇ ਦੇ ਕਾਰਨਰਸ ਤੇ ਫਲਾਵਰਸ ਤੇ ਫੋਰ ਸਾਈਡ ਕੱਟ ਵਰਕ। ਇਹ ਦੇਖੋ ਕਿੰਨੀ ਪਿਆਰੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ ਪੂਰੇ ਦੀ, ਤੁਸੀਂ ਦੇਖ ਸਕਦੇ ਹੋ ਪੂਰੇ ਸੂਟ ਦੀ ਲੁੱਕ। ਪੈਂਤੀ ਸੌ ਪੰਜਾਹ ਪ੍ਰਾਈਸ ਦੇ ਨਾਲ, ਪੂਰਾ ਵਰਕ ਤੱਕ ਦਿਖਾ ਦਿਓ। ਪੈਂਤੀ ਸੌ ਪੰਜਾਹ ਪ੍ਰਾਈਸ ਹੈ ਜੀ। ਇਹ ਚਾਰ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ ਪੈਂਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ ਆਪਾਂ ਹੁਣ। ਨੈਕਸਟ ਹੈਗਾ ਆਪਣਾ ਕਰੇਪ ਤੇ। ਇਹ ਕਰੇਪ ਤੇ ਆ ਜੀ, ਅੱਜ ਸਾਰੇ ਸੂਟ ਰਾਮਟੈਕਸ ਬ੍ਰਾਂਡ ਦੇ ਹੋਣਗੇ। ਇਹ ਕਰੇਪ ਤੇ ਹੈ ਜੀ ਸੂਟ, ਪ੍ਰਿੰਟ ਸ਼ਰਟ ਹੈ। ਇਹ ਦੇਖੋ ਕਿੰਨੀ ਪਿਆਰੀ ਸ਼ਰਟ, ਪ੍ਰਿੰਟ ਦੇਖਿਆ ਕਰੋ ਪਹਿਲਾਂ ਤਾਂ ਪਲੀਜ਼, ਮੈਂ ਹਮੇਸ਼ਾ ਕਹਿੰਦੀ ਹੁੰਦੀ ਪ੍ਰਿੰਟ ਜ਼ਰੂਰ ਦੇਖਿਆ ਕਰੋ ਕਿਉਂਕਿ ਬਹੁਤ ਸੋਹਣਾ ਲੱਗਦਾ ਹੁੰਦਾ ਸੂਟ। ਤੇ ਨੈਕ ਤੇ ਸਾਰਾ ਹੈਂਡ ਵਰਕ ਹੈ ਜੀ, ਨੈਕ ਤੇ ਸਾਰਾ ਹੈਂਡ ਵਰਕ, ਤੇ ਜਿਹੜੇ ਫਲਾਵਰਸ ਆ ਉਹ ਵੀ ਤੁਸੀਂ ਦੇਖ ਸਕਦੇ ਹੋ ਆਊਟਲਾਈਨ ਕੀਤੇ ਹੋਏ ਆ, ਹਲਕਾ ਹਲਕਾ ਹੈਂਡ ਵਰਕ ਕੀਤਾ ਹੋਇਆ ਸਾਰੇ ਦੇ ਵਿੱਚ। ਇਹ ਆ ਗਈ ਆਪਣੀ ਸ਼ਰਟ, ਬਰੀਕੀ ਲੇਸ ਲੱਗੀ ਹੋਈ ਹੈ ਫਰੰਟ ਬੈਕ ਘੇਰੇ ਤੇ। ਇਹ ਦੇਖੋ, ਇਹ ਜਿਹੜੀ ਬੈਕ ਤੇ ਹੈ ਜੀ, ਸੌਰੀ ਬੈਕ ਤੇ ਨਹੀਂ ਹੈਗੀ, ਡਬਲ ਲੇਸ ਦਿੱਤੀ ਹੋਈ ਹੈ ਘੇਰੇ ਤੇ। ਇਹ ਦੇਖੋ ਮਸਟਰਡ ਕਲਰ ਦੇ ਵਿੱਚ ਹੈ ਜੀ, ਯੈਲੋ ਮਸਟਰਡ ਕਲਰ ਦੇ ਵਿੱਚ ਇਹ ਲੁੱਕ ਹੈ ਜੀ ਸੂਟ ਦੀ। ਇਹ ਸ਼ਰਟ ਆ ਗਈ ਆਪਣੀ ਕਰੇਪ ਦੀ ਪੂਰੀ ਢਾਈ ਮੀਟਰ ਦੀ, ਤੇ ਇਸ ਦੇ ਨਾਲ ਹੈਗਾ ਕਰੇਪ ਦੀ ਉਹ ਬਾਟਮ ਹੈ, ਕਰੇਪ ਦੀ ਬਾਟਮ, ਤੇ ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ।
ਬਾਟਮ ਤੇ ਬੜਾ ਪਿਆਰਾ ਵਰਕ ਬਾਟਮ ਤੇ, ਇਹ ਬਾਟਮ ਤੇ ਆ ਜਾਣਾ ਵਰਕ। ਥੋੜਾ ਸਲਿੱਪ ਹੋ ਰਿਹਾ, ਤਾਂ ਕਰਕੇ ਥੋੜੀ ਪ੍ਰੋਬਲਮ ਆ ਰਹੀ ਹੈ ਸੂਟ ਦੀ, ਕਿਉਂਕਿ ਕਰੇਬ ਹੈ ਨੀਚੇ ਨੂੰ, ਨੀਚੇ ਬਾਕੀ ਸੂਟ ਰੱਖੋਗੇ। ਇਹ ਬਾਟਮ ਤੇ ਵਰਕ ਸੀਗਾ ਤੇ ਨਾਲ ਹੈਗਾ ਇਸ ਦੇ ਨਾਲ ਚਨੌਨ ਦਾ ਦੁਪੱਟਾ। ਚਨੌਨ ਦਾ ਪੂਰਾ ਢਾਈ ਮੀਟਰ ਦਾ ਦੁਪੱਟਾ ਹੈ ਜੀ ਨਾਲ। ਇਹ ਦੇਖੋ, ਪੂਰੀ ਪ੍ਰੋਪਰ ਗੋਟੇ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਕਾਰਨਰਸ ਤੇ ਬਹੁਤ ਪਿਆਰਾ ਪੈਚ ਵਰਕ, ਸ਼ਰਟ ਦੇ ਨਾਲ ਦਾ ਪੈਚ ਲਗਾ ਕੇ ਉਹਦੇ ਤੇ ਵਰਕ ਕੀਤਾ ਹੋਇਆ। ਇਹ ਚਾਰੋਂ ਕਾਰਨਰਸ ਤੇ ਵਰਕ ਹੈ ਜੀ। ਚਨੌਨ ਦਾ ਦੁਪੱਟਾ ਪੂਰੀ ਫਿਨਿਸ਼ਿੰਗ ਦੇ ਨਾਲ। ਥੋੜੀ ਰੱਖਣ ਚ ਔਖੀ ਹੋ ਰਹੀ ਹੈ ਜੀ ਇਹ ਵਾਲੇ ਸੂਟ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹ ਸ਼ਰਟ ਆ ਗਈ ਕਰੇਬ ਦੀ, ਉਹ ਕਰੇਬ ਦੀ ਉਹ ਬਾਟਮ, ਬਾਟਮ ਤੇ ਵੀ ਵਰਕ ਹੈ ਤੇ ਨਾਲ ਦੁਪੱਟੇ ਤੇ ਵੀ ਵਰਕ ਹੈ ਜੀ, ਨਾਲ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਬਿਆਲੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਚਾਰ ਦੋ ਪੰਜ ਜ਼ੀਰੋ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾਨੀ ਆ। ਇਹਦੇ ਵਿੱਚ ਹੈਗਾ next colour, coffee colour, dark coffee colour ਹੈ ਜੀ ਇਹ। ਬਹੁਤ ਸੋਹਣਾ ਉਵੇਂ ਹੈਂਡ ਵਰਕ ਪ੍ਰਿੰਟਡ ਸ਼ਰਟ ਹੈ ਕਰੇਬ ਦੀ ਤੇ ਵਿੱਚ ਵੀ ਸਾਰੀ ਸ਼ਰਟ ਦੇ ਵਿੱਚ ਆਊਟਲਾਈਨਿੰਗ ਕੀਤੀ ਹੋਈ ਹੈ, ਹੈਂਡ ਵਰਕ ਕੀਤਾ ਹੋਇਆ। ਘੇਰੇ ਤੇ ਬਹੁਤ ਸੋਹਣੀ ਲੇਸਿਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਸ਼ਰਟ ਹੋ ਗਈ ਆਪਣੀ ਤੇ ਇਸ ਦੇ ਨਾਲ ਬਾਟਮ ਤੇ ਵਰਕ ਹੈ ਜੀ। ਇਹ ਕਰੇਬ ਦੀ ਉਹ ਬਾਟਮ ਹੈ, ਬਾਟਮ ਤੇ ਵਰਕ ਹੈ ਤੇ ਨਾਲ ਹੈਗਾ ਦੁਪੱਟਾ, ਇਹ ਵਾਲਾ ਦੁਪੱਟਾ ਜੀ। ਦੁਪੱਟਾ ਚਨੌਨ ਦਾ, ਪ੍ਰੋਪਰ ਫਿਨਿਸ਼ਿੰਗ ਦੇ ਨਾਲ, ਕਾਰਨਰਸ ਤੇ ਫਲਾਵਰਸ ਵੀ ਬਣੇ ਹੋਏ ਆ ਦੁਪੱਟੇ ਦੇ ਤੇ ਨਾਲ ਸਾਰੇ ਦੇ ਵਿੱਚ ਫਿਨਿਸ਼ਿੰਗ ਕੀਤੀ ਹੋਈ ਹੈ ਗੋਟੇ ਦੇ ਨਾਲ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ ਪੂਰੇ ਦਾ। ਨੀਚੇ ਦੇਖੋ, ਬਿਆਲੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਦੇਖੋ, ਪੂਰੀ ਲੁੱਕ ਤੁਸੀਂ ਦੇਖ ਸਕਦੇ ਹੋ। ਬਿਆਲੀ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ, ਬੜਾ ਸੋਹਣਾ। ਨੈਕਸਟ ਹੈਗਾ ਰਸਟ ਕਲਰ ਦੇ ਵਿੱਚ। ਰਸਟ ਕਲਰ ਦਾ ਵੈਸੇ ਹੀ ਹਮੇਸ਼ਾ ਟ੍ਰੈਂਡ ਰਹਿੰਦਾ। ਉੱਪਰ ਤੋਂ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ ਇਹ। ਨੈਕ ਤੇ ਉਵੇਂ ਸਾਰਾ ਹੈਂਡ ਵਰਕ ਵੀ ਦੇ ਵਿੱਚ ਪੂਰਾ ਬ੍ਰੌਡ ਵੀ ਬਣਿਆ, ਸਾਰੇ ਦੇ ਵਿੱਚ ਆਊਟਲਾਈਨਿੰਗ ਕੀਤੀ ਹੋਈ ਹੈ, ਸਾਰੀ ਸ਼ਰਟ ਦੇ ਵਿੱਚ ਵਰਕ ਹੈ ਜੀ। ਘੇਰੇ ਤੱਕ ਬਹੁਤ ਸੋਹਣੀ ਫਿਨਿਸ਼ਿੰਗ, ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਇਹ ਤਾਂ ਆ ਗਈ ਆਪਣੀ ਸ਼ਰਟ।
ਤੇ ਇਸ ਦੇ ਨਾਲ ਕਰੇਪ ਦੀ ਉਹ ਬਾਟਮ ਹੈ ਨਾਲ। ਇਹ ਦੇਖੋ, ਬਾਟਮ ਤੇ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਬਾਟਮ ਤੇ ਹੈ। ਇਹ ਬਾਟਮ ਆ ਜਾਣੀ ਹੈ ਤੇ ਨਾਲ ਚਨੌਨ ਦਾ ਦੁਪੱਟਾ। ਦੁਪੱਟੇ ਦੇ ਕਾਰਨਰਸ ਤੇ ਵੀ ਵਰਕ ਹੈ ਜੀ, ਪੂਰੇ ਫਲਾਵਰਸ ਬਣੇ ਹੋਏ ਆ ਤੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਇੱਕ ਦੁਪੱਟਾ ਮੈਂ ਪੂਰਾ ਖੋਲ ਕੇ ਦਿਖਾਤਾ ਸੀਗਾ ਤੁਹਾਨੂੰ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਪੂਰੀ ਲੁੱਕ ਦੇਖ ਸਕਦੇ ਹੋ ਸੂਟ ਦੀ। ਬਿਆਲੀ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਹੈਗਾ ਇਹਦੇ ਵਿੱਚ ਬਲੂ ਕਲਰ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਬਲੂ ਕਲਰ। ਪਿਆਰਾ ਵਰਕ ਨੈਕ ਤੇ, ਸਾਰਾ ਵੀ ਹੈਂਡ ਵਰਕ ਹੈ। ਬਹੁਤ ਪਿਆਰਾ ਵਰਕ ਸਾਰੇ ਇਹਦੇ ਵਿੱਚ, ਸ਼ਰਟ ਦੇ ਵਿੱਚ, ਘੇਰੇ ਤੇ ਗੋਟੇ ਦੀ finishing. Dark navy blue colour ਹੈ। ਤੇ ਇਹ ਹੈਗਾ ਇਸ ਦਾ, ਇਹ ਬਾਟਮ ਤੇ ਵਰਕ ਹੈ ਜੀ, ਬੜਾ ਪਿਆਰਾ ਸਾਰਾ ਪੈਚ ਵਰਕ ਹੋਇਆ ਬਾਟਮ ਤੇ ਵਰਕ, ਕਰੇਪ ਦੀ ਉਹ ਬਾਟਮ ਹੈ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਚਨੌਨ ਦੁਪੱਟਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਪੂਰਾ ਸਿੱਧਾ ਵਿੱਚ ਬਹੁਤ ਪਿਆਰੀ ਲੁੱਕ ਬਲੂ ਕਲਰ ਦੇ ਵਿੱਚ। ਬਿਆਲੀ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.